ਵੇ ਭੂਆ, ਕਿੱਡੀ ਸਿੱਧੀ ਹੋ ਕੇ ਲੱਗੀ ਆ ਰੋਟੀ ਖਾਣ। ਉੱਤੋਂ ਰੋਟੀ ਵੀ ਨਹੀਂ ਖਾਣ ਵੀ ਪਰੌਂਠੀਆਂ ਦੀ, ਮੱਖਣ ਰੱਖਿਆ, ਮਾਂਵਾਂ ਦੀ ਦਾਲ।
ਮੰਮੀ ਨੇ ਬਣਾਈਆਂ ਨੇ ਪਰੌਂਠੀਆਂ, ਨਾਲ ਮਾਂਵਾਂ ਦੀ ਦਾਲ, ਨਾਲ ਮੱਖਣ। ਮਾਂ ਦੇ ਹੱਥ ਦੀ ਰੋਟੀ ਖਾਣ ਦਾ ਸਵਾਦ ਪਤਾ ਕਿੰਨਾ ਆਉਂਦਾ? ਉੱਥੇ ਤੇ ਆਪ ਹੀ ਬਣਾ ਕੇ ਖਾਈ ਦੀ ਹਮੇਸ਼ਾ। ਹਜੇ ਤੇ ਥੋੜੀਆਂ ਨੇ।
ਬਣਾ ਕੇ ਖਾਈ ਦੀ ਆ, ਉਹ ਭਾਵੇਂ ਸਾਡੇ ਚੋਰੀ ਹੋ ਜੇ। ਆਏ ਤੇ ਕਿੱਡੀ ਸਿੱਧੀ ਹੋ ਕੇ ਲੱਗੀ ਰੋਟੀ ਖਾਣ।
ਚੋਰ ਕਿਤੇ ਵਿਹਲੇ ਹੀ ਆ ਕਿ ਰੋਜ਼ ਚੋਰਾਂ ਨੇ ਸਾਡੇ ਘਰ ਹੀ ਆਉਣਾ?
ਹਾਂ।
ਸਿੰਮੀ, ਲੈ ਨਵੀਆਂ ਅੰਬੀਆਂ ਦਾ ਅਚਾਰ ਬਣਾਇਆ ਈ ਤੇ ਬੜਾ ਸਵਾਦ ਈ, ਖਾ ਲੈ ਕੱਚਾ ਕੱਚਾ।
ਅਚਾਰ ਭੁੱਲ ਗਈ ਸੀ ਮੈਂ।
ਹਾਂ, ਅਚਾਰ ਤਾਂ ਤੂੰ ਭੁੱਲ ਗਈ, ਤੂੰ ਤੇ ਅਚਾਰ ਦੀ ਇੰਨੀ ਸ਼ੌਕੀਨ ਆ।
ਚੱਲ ਏਦਾਂ ਕਰੋ। ਹਾਂ। ਮੈਨੂੰ ਨਾ ਇੱਕ ਅੱਧੀ ਪਰੌਂਠੀ ਹੋਰ ਲਿਆ ਦਿਓ।
ਲਿਆ ਦਿੰਨੀ ਆ ਮੈਂ, ਕੋਈ ਰੋਟੀਆਂ ਪਕਾ ਪਕਾ ਅੱਕਦੀ ਥੋੜੀ ਆ। ਬੱਚਿਆਂ ਵਾਸਤੇ ਤੇ ਜਿੰਨਾ ਮਰਜ਼ੀ ਆਟਾ ਗੁੰਨ ਲਓ ਤੇ ਜਿੰਨਾ ਮਰਜ਼ੀ ਰੋਟੀਆਂ ਦਾ ਢੇਰ ਲਾ ਦੋ ਪਕਾ ਪਕਾ ਕੇ।
ਮੰਮੀ, ਫਿਰ ਤੂੰ ਮਾਂ ਵਾ ਮੇਰੀ।
ਆਹੋ।
ਇਹ ਗੱਲ ਹੁੰਦੀ ਆ।
ਮਾਵਾਂ ਨੇ ਕੋਈ ਰੋਟੀਆਂ ਗਿਣ ਕੇ ਥੋੜੀਆਂ ਪਕਾਉਣੀਆਂ ਵਾ।
ਨਾਲੇ ਮਾਂ ਦੇ ਹੱਥ ਦੀ ਰੋਟੀ ਖਾਣ ਦਾ ਸਵਾਦ ਹੀ ਕੁਛ। ਲਿਆ ਦਿਓ ਮੈਨੂੰ ਇੱਕ ਪਰੌਂਠੀ ਫਿਰ ਹੋਰ।
ਲਿਆ ਦਿੰਨੀ ਆ। ਲੈ ਫੜ ਪਰੌਂਠੀਆਂ।
ਇੰਨੀਆਂ?
ਜਿੰਨੀਆਂ ਮਰਜ਼ੀ ਖਾ, ਪਰ ਖਾ ਕੇ ਬੈਠੀ ਨਾ ਰਿਹਾ ਕਰ, ਜਿਮ ਚਲ ਜਿਆ ਕਰ। ਐਡੀ ਮੋਟੀ ਹੋਈ ਜਾਣ ਡਈ ਆ। ਆ ਵੇ, ਭਤੀਜੀ ਤੇਰੀ ਵੇ ਕਿੰਨੀ ਪਤਲੀ ਆ।
ਤੂੰ ਵੀ ਮੇਰਾ ਮਾਸ ਲੈ ਲਾ ਥੋੜਾ ਜਿਹਾ।
ਨਾ, ਮੋਟੇ ਬੰਦੇ ਕੋਲੋਂ ਕੰਮ ਨਹੀਂ ਹੁੰਦਾ। ਚੰਗਾ?
ਮੇਰਾ ਥੋੜਾ ਜਿਹਾ ਮਾਸ ਲੈ ਲਾ, ਮੋਟੀ ਹੋ ਜਾ ਤੂੰ ਵੀ।
ਚੱਲ ਮੈਂ ਹੋਰ ਬਣਾ ਲਾਂ।
ਰੋਟੀਆਂ ਤੇ ਖਾਣ ਡਏ ਆ, ਹੁਣੇ ਕਿਤੇ ਚੈਨ ਨਾਲ ਖਾਣ ਡੇ। ਸਾਰਾ ਦਿਨ ਤੇ ਕਿਤੇ ਨਿਆਣੇ ਇੰਨਾ ਤੰਗ ਕਰਦੇ ਆ, ਉੱਤੋਂ ਇੰਨੀ ਗਰਮੀ ਆ ਤੇ ਉੱਤੋਂ ਆਏ ਆ, ਇਹਨਾਂ ਨੇ ਅੱਗੇ ਮਿਸਤਰੀ ਲਾਏ ਆ ਦਰਵਾਜ਼ਿਆਂ ਵਾਲੇ।
ਕੋਈ ਦਰਵਾਜ਼ੇ ਨਹੀਂ ਲਵਾਣੇ।
ਤੈਨੂੰ ਕਿੰਨੀਆਂ ਗੱਲਾਂ ਆਉਂਦੀਆਂ, ਭੂਈ ਦਰਵਾਜ਼ੇ ਨਹੀਂ ਲਵਾਣੇ।
ਮੈਨੂੰ ਜੋ ਮਰਜ਼ੀ ਆਏ।
ਕੀ ਮੈਨੂੰ ਜੋ ਮਰਜ਼ੀ ਆਏ? ਚੁੱਪ ਕਰਕੇ ਰੋਟੀ ਖਾ ਆਪਣੀ। ਤੈਨੂੰ ਪਤਾ ਨਹੀਂ ਕੌਣ ਇੰਨੀਆਂ ਗੱਲਾਂ ਸਿਖਾਉਂਦਾ।
ਮੈਨੂੰ ਆਪੇ ਆਂਦੀਆਂ।
ਹੈਂ?
ਮੈਨੂੰ ਆਪੇ ਆਂਦੀ।
ਆਪੇ ਆਂਦੀਆਂ ਤੈਨੂੰ ਇੱਥੇ। ਫੜਾ, ਮੱਖਣ ਖਰਾਬ ਕਰੀ ਜੰਨੀ ਤੂੰ ਤੇ। ਨਿਆਣੇ ਕਿਤੇ ਅੱਜ ਕੱਲ ਦੇ ਇੰਨੇ ਤੇਜ਼ ਆ ਨਾ, ਮਾੜੀ ਜਿਹੀ ਗੱਲ ਕੀ ਕਰਤੀ, ਕਿੱਡੀ ਛੇਤੀ ਅੱਗੋਂ ਜਵਾਬ ਦਿੱਤਾ ਇਹਨੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਇਹ ਸੀਗਾ ਸਾਡਾ ਛੋਟਾ ਜਿਹਾ vlog, ਉਦਾਂ ਹੀ ਬੈਠੇ ਬੈਠੇ ਮੰਮੀ ਤੇ ਭਤੀਜੀ ਨਾਲ ਬਣਾ ਲਿਆ। ਤੇ ਬਾਕੀ ਰਹੀ ਗੱਲ, ਜਿੱਦਾਂ ਤੁਸੀਂ ਪਹਿਲੀਆਂ ਵੀਡੀਓ ਨੂੰ ਪਿਆਰ ਦਿੱਤਾ, ਇਹਨੂੰ ਵੀ ਪਿਆਰ ਦਿਓ। ਕੋਈ ਨਾ ਕੋਈ ਕੱਲ ਘੈਂਟ vlog ਲੈ ਕੇ ਆਵਾਂਗੇ। ਤੇ ਚਲੋ ਉਦਾਂ ਦਿਮਾਗ 'ਚ ਆਇਆ ਤੇ ਸੋਚਿਆ ਭਤੀਜੀ ਬੈਠੀ ਲਾਗੇ, ਉਹ ਜਿੱਦ ਬੜੀ ਕਰਦੀ ਮੇਰੇ ਨਾਲ ਵੀ, ਭੂਈ ਕੁਛ ਬਣਾ, ਮੇਰੇ ਨਾਲ ਵੀ ਬਣਾ। ਇਸ ਕਰਕੇ ਮੈਂ ਕਿਹਾ ਚੱਲ ਉਹਦੇ ਨਾਲ ਵੀ ਬਣਾ ਲੈਨੀ ਆ। ਤੇ ਨਿਆਣੇ ਵੇਖ ਲਓ ਅੱਜ ਕੱਲ ਦੇ ਕਿੰਨੇ ਤੇਜ਼ ਆ, ਮੈਂ ਮਾੜੀ ਜਿਹੀ ਗੱਲ ਹੀ ਕੀ ਕੀਤੀ, ਉਹਨੇ ਫਟਾਫਟ ਹੀ ਅੱਗੋਂ ਜਵਾਬ ਦੇ ਦਿੱਤਾ ਕਿ ਕੀ ਗੱਲ ਭੂਈ, ਅਸੀਂ ਦਰਵਾਜ਼ੇ ਨਹੀਂ ਲਵਾਉਣੇ? ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੇ ਏਦਾਂ ਹੀ ਮੈਨੂੰ ਸਪੋਰਟ ਕਰਦੇ ਰਹਿਣਾ। ਚੰਗਾ ਜੀ, ਸਤਿ ਸ਼੍ਰੀ ਅਕਾਲ।